ਸਤਿ ਸ੍ਰੀ ਅਕਾਲ ਜੀ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਤੇ ਹਾਂ ਮੇਰੀ ਗੁੜੀਆ ਦਿਖਾਉਣਾ ਤੁਹਾਨੂੰ। ਹਾਂ ਵੀ ਮੈਂ ਕਰਾ ਜਾ ਕਿਵੇਂ? ਸਤਿ ਸ੍ਰੀ ਅਕਾਲ ਕਰੋ ਸਾਰਿਆਂ ਨੂੰ। ਕਿੱਥੇ ਜਾਏਂਗੀ ਅੱਜ? ਨਾਨੀ ਕੋਲੇ। ਕੀ ਕਹੇਂਗੀ ਨਾਨੀ ਨੂੰ? ਸਤਿ ਸ੍ਰੀ ਅਕਾਲ ਬੁਲਾ ਦੇ ਨਾਨੀ ਨੂੰ। ਸਤਿ ਸ੍ਰੀ ਅਕਾਲ ਜੀ ਕਹਦੇ, ਵਾਹਿਗੁਰੂ ਜੀ ਕਹੀਂ, ਕ- ਵਾਹਿਗੁਰੂ ਜੀ ਕਹੀਂ, ਵਾਹਿਗੁਰੂ ਵਾਹਿਗੁਰੂ ਜੀ ਕਹੇ। ਚੰਗਾ, ਪਹਿਲਾਂ ਪਹਿਲਾਂ ਵਾਹਿਗੁਰੂ ਜੀ ਕਹੇ। ਐ ਇਹ ਐ ਕਹਿੰਦੀ ਵੀ ਮੋਬਾਈਲ ਮੈਨੂੰ ਫੜਾ ਦਿਓ। ਹੁਣ ਕਿਹਦੇ ਨਾਲ ਗੱਲ ਕਰਾਂਗੇ? ਨਾਨੀ ਨਾਲ ਹੈ?
ਹਾਂਜੀ ਕਹੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਕਹਦੇ। ਕਿਹਦਾ ਪਿਆਰ ਆਉਂਦਾ ਤੈਨੂੰ ਪੁੱਤ? ਕਿਹਦਾ ਪਿਆਰ ਆਉਂਦਾ ਤੈਨੂੰ? ਡੈਡੀ ਦਾ ਆਉਂਦਾ ਪਿਆਰ? ਬਾਬਾ ਜੀ ਦਾ?
ਹਾਂਜੀ ਨਹੀਂ ਕਹਿੰਦੀ।
ਬਾਬਾ ਜੀ ਦਾ? ਬਾਬਾ ਜੀ। ਇਹ ਮੇਰੀ ਗੁੜੀਆ, ਇਹ ਹੋ ਗਈ ਢਾਈ ਸਾਲ ਦੀ ਹੁਣ। ਤੇ ਪਹਿਲਾਂ ਬਿਮਾਰ ਹੋ ਗਈ ਸੀ ਥੋੜੀ ਜੀ, ਹੁਣ ਤਾਂ ਸੈੱਟ ਆ, ਜਮੀ ਓਕੇ ਆ। ਹੁਣ ਤਾਂ ਬਥੇਰੀ ਚੰਟ ਹੋ ਰਹੀ ਆ ਇਹ।
ਓਏ।
ਤੇ ਨਹਾ ਨੂਹ ਕੇ ਅੱਜ ਦੇਖਦੇ ਹਾਂ, ਅੱਜ ਜਾਣਾ ਸੀ ਨੇ ਲੋਹੜੀ ਤੇ ਇਹ ਪਿੰਡ 'ਚ, ਤੇ ਮਿਲਦੇ ਹਾਂ ਫਿਰ ਅੱਗੇ ਉੱਥੇ।
ਗੱਲ ਮੈਂ ਭਾਈ
ਕਿਹਦੇ ਨਾਲ ਕਿਹਦੇ ਨਾਲ ਜਾਏਂਗੀ ਨਾਨਕੇ ਤੂੰ? ਕੀ ਕਾਹਤੇ ਜਾਏਂਗੀ? ਗੱਡੀ ਤੇ? ਕਿਹੜੀ ਕਿ ਕਿੱਥੇ ਖੜੀ ਹੈ ਗੱਡੀ ਆਪਣੀ? ਉਧਰ ਖੜੀ ਆ। ਸਾਰਾ ਪਤਾ ਦੇਖ ਲੈ ਇਹਨੂੰ ਗੱਡੀ ਗੁੱਡੀ ਦਾ ਵੀ ਕਿੱਥੇ ਖੜੀ ਆ ਆਪਣੀ।
ਓਏ ਆ ਵੀ ਆ ਬੂਟ ਨਹੀਂ ਪਾਉਣੇ, ਆ ਪਾ ਲਈ।
ਹਾਂ। ਕੀ ਤਾਦ ਕੀ
ਤਾਲ ਤਾਲ।
ਕਿੱਥੇ ਤਾਰ?
ਆ ਲੋਈ ਪਿੱਤਾ।
ਲੋਈ ਵਿੱਤ ਤੁਤਲਾ ਬਾਟਾ। ਹਾਂਜੀ, ਆਪਾਂ ਹੋ ਗਏ ਰੈਡੀ। ਤੇ ਇੱਧਰ ਅੱਜ ਸੂਰਜ ਦੇਵਤਾ ਜੀ ਵੀ ਦਿਖਾਈ ਦੇ ਗਏ ਨੇ, ਮਸੀਂ ਆਏ ਨੇ। ਪਤਾ ਨਹੀਂ ਕਿਹੜੇ ਉਹਦੇ ਮਗਰੋਂ ਸੁਪਨਾ ਹੀ ਹੋ ਗਿਆ, ਉਹ ਕੰਮ ਹੋ ਗਿਆ ਸੀ ਇਹਦਾ, ਸੂਰਜ ਦੇਵਤਾ ਦਾ ਸੁਪਨਾ ਜੀ ਹੋ ਗਏ ਸੀ ਤੇ ਅੱਜ ਨਿਕਲੇ। ਹਾਂ ਮਾਂ, ਮੋਟਰ ਚਲਾ ਦਿੰਦੇ ਆ। ਕੀ ਕਰਨਾ? ਮਾਤਾ ਨੇ ਫਰਸ਼ ਧੋਣਾ, ਮੋਟਰ ਚਲਾ। ਤੇ ਆਪਾਂ ਰੈਡੀ ਹੋ ਗਏ ਜੀ, ਤੇ ਹੁਣ ਆਪਾਂ ਚੱਲਣਾ lohri ਤੇ। ਅੱਜ ਆਪਣੇ ਪਿੰਡੇ lohri ਤੇ ਇਹਨਾਂ ਦੇ ਦੋ ਕੁੜੀਆਂ ਬਾਅਦ ਮੁੰਡਾ ਹੋਇਆ, ਤੇ ਆਪਾਂ ਨੂੰ ਕੱਲ੍ਹ ਇਨਵਾਈਟ ਦਿੱਤਾ ਤੇ ਉਹਨਾਂ ਨੇ ਕਹਿੰਦੇ ਵੀ ਤੁਸੀਂ lohri ਤੇ ਪਹੁੰਚਿਓ, ਪ੍ਰੋਗਰਾਮ ਰੱਖਿਆ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਫਿਰ lohri ਤੇ। ਹੁਣ ਆ ਗਏ ਜੀ ਅਸੀਂ ਖੇਤ।
ਹਾਂ, ਪੱਚੀ ਪਰਸੈਂਟ ਲਾਈ ਨੇ
ਇੱਧਰ ਲੱਗ ਰਹੇ ਨੇ ਬਾਊ ਜੀ ਚਾਹ ਪੀਣ। ਇੱਧਰ ਮੈਸ ਦਾ ਜੀ
ਹੂੰ।
ਪੱਚੀ ਪਰਸੈਂਟ ਵਾਲੀਆਂ ਲਾਤੀਆਂ ਦੋ ਚਾਰ ਬੋਤਲਾਂ।
ਹੈ ਬਈ। ਹੋਰ ਤਾਂ ਮੈਂ ਗਿਆ ਨਹੀਂ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਲਗਾਤਾਰ ਜੀ ਲਵਾ ਲਓ ਇਨਫੈਕਸ਼ਨ ਜੀ ਦੇ ਟੀਕੇ ਲਾ ਦਿੰਦੇ ਮੈਂ।
ਤੇ ਮੈਸ ਦਾ ਸਾਡੀ ਲੋਟ ਨਹੀਂ ਆ ਰਹੀ ਯਾਰ।
ਹਾਂ, ਮੁੜ ਕੇ ਇੱਕ ਦਿਨ ਲਾ ਕੇ ਮੁੜ ਕੇ ਕਹਿੰਦੇ ਠੀਕ ਆ ਜੀ, ਬੈਠਣ ਲੱਗ ਗਈ, ਫਿਰ ਮੁੜ ਕੇ ਲਾਏ ਨਹੀਂ ਹੈਗੇ।
ਪਹਿਲਾਂ ਲਾਤੀਆਂ ਬੋਤਲਾਂ, ਹੁਣ ਵੀ ਟੀਕੇ ਟੂਕੇ ਲੱਗੀ ਜਾਂਦੇ ਨੇ। ਬਾਕੀ ਦੇ ਹੁਣ ਅਸੀਂ ਪਹੁੰਚ ਗਏ ਜੀ ਸਾਡੇ ਪਿੰਡ ਦੇ ਪਿੰਗਲਵਾੜੇ 'ਚ।
ਸਾਢੇ ਚਾਰ ਗ੍ਰਾਮ ਵਾਲਾ ਲਾਇਆ ਸੀਗਾ।
ਇਹਦਾ ਸਾਰਾ ਦੇਖਭਾਲ ਜੱਸੀ ਪੰਡਤ ਜੀ ਕਰਦੇ ਨੇ, ਤੇ ਉਸੇ ਨੇ ਮਤਲਬ ਜਿੰਨੀ ਵੀ ਗਊਆਂ ਨੇ, ਆਹ ਕੁੱਤਾ ਜਿਵੇਂ ਰੱਖਿਆ ਹੋਇਆ ਇਹ ਅੰਨਾ ਵਿਚਾਰਾ, ਇਹਨੂੰ ਦੀਂਦਾ ਨਹੀਂ ਹੈਗਾ ਕੁੱਤੇ ਨੂੰ। ਤੇ ਐਂ ਇੱਧਰ ਉਹ ਉੱਥੇ ਰੱਖੇ ਹੋਏ ਨੇ ਬਾਈ ਨੇ ਕੁੱਤੇ ਅੰਦਰ, ਉਹ 'ਚ ਕੁੱਤੇ, ਉੱਧਰ ਗਊਆਂ ਰੱਖੀਆਂ ਹੋਈਆਂ ਨੇ, ਤੇ ਬਹੁਤ ਵਧੀਆ ਕੰਮ ਕਰ ਰਿਹਾ। ਤੇ ਇਹਦਾ ਇੱਕ ਜਿਵੇਂ ਆਹ ਤੂੜੀ ਵਾਲਾ ਦਿਖਾਉਣਾ ਤੁਹਾਨੂੰ ਮੈਂ।
ਤੂੜੀ ਵਾਲਾ ਸ਼ੈੱਡ ਤੀਗਾ, ਉਹ ਢਹਿ ਗਿਆ ਥੋੜ੍ਹਾ ਜਿਹਾ। ਉਹਦੇ ਵਾਸਤੇ ਵੀ ਮਤਲਬ ਥੋੜ੍ਹੀ ਮੋਟੀ ਮਦਦ ਚਾਹੀਦੀ ਆ। ਜੋ ਵੀ ਵੀਰ ਆਪਣੀ ਹੈ ਨਾ ਵੀਡੀਓ ਦੇਖਦਾ ਜਾਂ ਕਿਸੇ ਵੀ ਤੱਕ ਪਹੁੰਚਦੀ ਆ ਤਾਂ ਯਾਰ ਮਦਦ ਕਰ ਸਕਦਾ ਹੋਇਆ ਤਾਂ ਜ਼ਰੂਰ ਕਰੋ। ਆ ਉਰੇ ਪਾਉਣਾ, ਇੱਥੇ ਪ੍ਰਬੰਧ ਕਰਨਾ ਇਹਨਾਂ ਦੀ ਤੂੜੀ ਵਾਸਤੇ, ਕਿਉਂਕਿ ਤੂੜੀ ਸਾਰੀ ਖਰਾਬ ਹੋ ਗਈ, ਗਲ ਗਈ ਤੂੜੀ। ਅਤੇ ਕੁਛ ਕੁ ਗਊਆਂ ਇੱਧਰ ਆ ਰਹੀਆਂ ਨੇ ਉੱਧਰੋਂ ਨਿਕਲ ਕੇ। ਅਤੇ ਇੱਥੇ ਵੀ ਗੇਟ ਗੂਟ ਦਾ ਹਜੇ ਕੋਈ ਪ੍ਰਬੰਧ ਨਹੀਂ। ਥੋੜ੍ਹੀ ਜਿਹੀ ਬਸ ਜੇ ਕੋਈ ਸੇਵਾ ਦੇ ਸਕਦਾ ਤਾਂ ਸੇਵਾ ਜ਼ਰੂਰ ਦਿਓ। ਅਤੇ ਇਹ ਬਣਾਇਆ ਹੋਇਆ ਇੱਥੇ ਪਿੰਗਲਵਾੜਾ ਹੀ ਆ ਅਸਲ 'ਚ ਇਹ। ਟੁੱਟੇ ਹੋਏ ਫੁੱਟੇ ਪਸ਼ੂਆਂ ਦੀਆਂ ਲੱਤਾਂ ਲੁੱਤਾਂ, ਜਿਵੇਂ ਕੁੱਤੇ ਹੋ ਗਏ।
ਇਹ ਜਿਵੇਂ ਡੌਗ ਇਹਨੂੰ ਦੀਂਦਾ ਨਹੀਂ ਹੈਗਾ।
ਹੋ ਹਾਂ, ਇਹਨੂੰ ਦੀਂਦਾ ਨਹੀਂ ਹੈਗਾ ਕੁੱਤੇ ਨੂੰ।
ਇਹ ਇਹ ਬਹੁਤ ਬੁਰੀ ਹਾਲਤ 'ਚ ਲਿਆਂਦਾ ਸੀ ਵਿਚਾਰਾ, ਸੈੱਟ ਆ, ਚਲੋ ਬਚ ਗਿਆ।
ਹਾਂ, ਹੁਣ ਤਾਂ ਸੈੱਟ। ਇੱਕ ਦੇ ਅਸੀਂ ਉਹ ਲਿਆਏ ਤੀ ਜੀ, ਉਹਦੇ ਸਿਰ 'ਚ ਕੀੜੇ ਪੈ ਰਹੇ ਤੇ ਉਹ ਬਚ ਗਿਆ।
ਹੂੰ
ਜਿਹੜਾ ਦੂਜਾ ਲਿਆਏ ਤੀ ਚੱਕ ਕੇ ਆਪਣੇ ਇਹਦੇ, ਇਹ ਉਹ ਕੁੱਤੇ ਦੇ ਦੇਖ, ਹੁਣ ਤਾਂ ਇਹ ਪੂਰਾ ਤੰਦਰੁਸਤ ਆ, ਬਸ ਕੱਲਾ ਦੀਂਦਾ ਨਹੀਂ ਇਹਨੂੰ, ਅੰਦਾਜ਼ੇ ਨਾਲ ਜਾਂਦਾ।
ਹੂੰ ਇਹਦੇ ਅੱਖਾਂ 'ਚੋਂ ਪੀਕ ਨਿਕਲਦੀ ਸੀ, ਇਹਦੇ ਅੱਖਾਂ 'ਚੋਂ, ਜਿਹੜਾ ਇਹ ਕੁੱਤਾ ਹੈਗਾ। ਹਾਂ, ਅੱਖਾਂ 'ਚੋਂ ਪੀਕ ਨਿਕਲਦੀ ਸੀ। ਦੀਂਦਾ ਨਹੀਂ ਹੈਗਾ, ਅੰਦਾਜ਼ੇ ਨਾਲ ਹੀ ਜਾਈ ਜਾਂਦਾ ਸਾਰਾ ਕੁਛ।
ਹਾਂ, ਇਹ
ਅੰਦਰ ਅੰਦਾਜ਼ੇ ਨਾਲ ਵਗ ਜਾਂਦਾ, ਬਾਹਰ ਅੰਦਾਜ਼ੇ ਨਾਲ।
ਹਾਂ ਬਸ ਇਹ ਹੋਰ ਕਿਤੇ ਜਾਂਦਾ ਨਹੀਂ। ਆ ਆ ਇਹਦਾ ਪੈਰ ਆ ਜਿਵੇਂ ਆਹ ਕਤੂਰੇ ਦਾ ਦੇਖੋ ਤੁਸੀਂ, ਇਹ ਐਂ ਰੱਖੇ ਹੋਏ ਨੇ ਜੱਸੀ ਨੇ ਤੇ ਵਧੀਆ ਕੰਮ ਕਰ ਰਿਹਾ।
ਜਿਵੇਂ ਇਹਦਾ ਪੈਰ ਹੈਗਾ। ਹੂੰ
ਤੇ ਉਹ ਦਵਾਈਆਂ ਦਵੂਈਆਂ ਸਾਰੀਆਂ ਰੱਖੀਆਂ ਹੋਈਆਂ ਨੇ ਉਹਨੇ ਉੱਥੇ ਉੱਤੇ, ਤੇ ਵਧੀਆ ਕੰਮ ਕਰ ਰਿਹਾ। ਸੋ ਸਹਿਯੋਗ ਦਿਓ ਯਾਰ ਜਿੰਨਾ ਵੀ ਹੋ ਸਕਦਾ ਤੁਸੀਂ, ਜਿੰਨੇ ਵੀ ਬੰਦੇ ਵੀਡੀਓ ਦੇਖਦੇ ਨੇ ਤੇ ਸਹਿਯੋਗ ਜ਼ਰੂਰ ਦਿਓ।
ਹੂੰ।
ਮਿਲਦੇ ਹਾਂ ਜੀ ਅੱਗੇ ਆਪਾਂ ਤੁਹਾਨੂੰ।
ਆ ਜਿਹੜਾ ਤੁਸੀਂ ਵਿਊ ਦੇਖ ਰਹੇ ਹੋ, ਇਹ ਅਸੀਂ ਜੀ ਖੇ ਗਏ ਤੀਗੇ ਖੇਤ ਜਗਦੀਪ ਕੇ ਵੀਡੀਓ ਬਣਾਉਣ। ਸਾਨੂੰ ਨਰੇਗਾ ਦੇ ਹੱਕ 'ਚ ਵੀਡੀਓ ਬਣਾਉਣ ਨੂੰ ਕਿਹਾ ਗਿਆ ਸੀ, ਸੋ ਅਸੀਂ ਵੀਡੀਓ ਤਿਆਰ ਕੀਤੀ ਆ ਅਤੇ ਐਡੀਟਿੰਗ ਰਹਿੰਦੀ ਆ ਥੋੜ੍ਹੀ ਜਿਹੀ, ਉਦੋਂ ਬਾਅਦ 'ਚ ਅਸੀਂ ਪਬਲਿਸ਼ ਕਰਾਂਗੇ ਜੀ।
ਫਿਰ ਵੀਡੀਓ ਬਣਾਈ ਤੇ ਵੀਡੀਓ ਬਣਾ ਕੇ ਆਹ ਪਰਨਾ ਉਹਦਾ ਮਿੱਤਰ ਦਾ ਚੱਕ ਲਿਆ ਮੈਂ। ਡਾਕਟਰ ਸਾਹਿਬ ਕਹਿੰਦੇ ਅਸੀਂ ਦਵਾਈਆਂ ਲੈ ਕੇ ਆਉਣੀਆਂ ਸੀ, ਸਾਡੀ ਮੱਝ ਜ਼ਿਆਦਾ ਬਿਮਾਰ ਹੋ ਰਹੀ ਆ ਤੇ ਉਹ ਤੋਂ ਖੜਿਆ ਨਹੀਂ ਜਾਂਦਾ। ਹੁਣ ਅਸੀਂ ਦਵਾਈਆਂ ਲੈ ਕੇ ਆਏ ਹਾਂ ਤੇ ਹੁਣ ਉਹਦੇ ਟੀਕੇ ਟੂਕੇ ਲਾਵਾਂਗੇ ਤੇ ਦੇਖਦੇ ਹਾਂ ਇਹ ਤੋਂ ਬਾਅਦ ਚ ਮੱਝ ਦਾ ਕੀ ਬਣਦਾ। ਤੇ ਮਿਲਦੇ ਹਾਂ ਜੀ ਅੱਗੇ।
lohri ਦੇ ਸਵੇਰੇ ਵਾਲਾ ਪ੍ਰੋਗਰਾਮ ਸਾਨੂੰ ਦਿਖਾ ਨਹੀਂ ਸਕੇ, ਸੋ ਅਸੀਂ ਸੋਚਿਆ ਵੀ ਤੁਹਾਨੂੰ ਸ਼ਾਮ ਵਾਲਾ ਪ੍ਰੋਗਰਾਮ ਜ਼ਰੂਰ ਦਿਖਾਵਾਂਗੇ ਜਿੰਨਾ ਕੁ ਵੀ ਹੋ ਸਕਿਆ। ਫਿਰ ਅਸੀਂ ਪਹੁੰਚੇ ਜੀ ਸ਼ਾਮ ਨੂੰ lohri 'ਤੇ, ਉੱਥੇ ਰੰਗਾ ਰੰਗ ਪ੍ਰੋਗਰਾਮ ਸੀ। ਇੱਧਰ ਡਾਕਟਰ ਵੀ ਬੈਠਿਆ ਸੀ। ਫਿਰ ਅਸੀਂ ਫੁੱਲ ਇੰਜੋਏ ਕੀਤਾ, ਕਿਉਂਕਿ ਅਸੀਂ ਲੇਟ ਹੋ ਗਏ ਸੀ ਥੋੜ੍ਹਾ ਜਿਹਾ, ਕਿਉਂਕਿ ਸਵੇਰ ਦੇ ਮਾਹੌਲ 'ਚ ਪਰਿਵਾਰ ਹੁੰਦਾ, ਉਹਦੀ ਵੀਡੀਓ ਨਹੀਂ ਬਣਾ ਸਕਦੇ, ਇਸ ਕਰਕੇ। ਅਤੇ ਸ਼ਾਮ ਨੂੰ ਫਿਰ ਅਸੀਂ ਪਹੁੰਚੇ ਜੀ ਰੰਗਾ ਰੰਗ ਪ੍ਰੋਗਰਾਮ 'ਤੇ। ਇੱਧਰ ਸਾਨੂੰ ਮਿਲ ਗਿਆ ਦਹੀਂ ਐਂਡ ਭੱਲਾ।
ਇਹਨੂੰ ਅਸੀਂ ਚੌੜ 'ਚ ਦਹੀਂ ਭੱਲਾ ਕਹਿ ਦਿੰਦੇ ਹਾਂ, ਊਂ ਬੰਦਾ ਦਿਲ ਦਾ ਬੜਾ ਘੈਂਟ ਆ ਇਹ।
ਅਤੇ ਉਹ ਆ ਗਿਆ ਜੀ ਮਣੀ ਉਰਫ ਮੱਦੀ। ਇਹ ਵੀ ਕਹਿੰਦੇ ਬਲੌਗ ਬਣਾਉਣ ਲੱਗਿਆ ਗੱਭਰੂ ਨਵਾਂ ਨਵਾਂ, ਅਤੇ ਇਹਨੇ ਨਵੇਂ ਨਵੇਂ ਬਲੌਗ ਬਣਾਉਣੇ ਸਟਾਰਟ ਕਰੇ ਨੇ। ਇਹ ਕਹਿੰਦਾ ਮੇਰੀ ਵੀਡੀਓ ਬਣਾਓ। ਮਹਾ ਇਹ ਆ ਜਾ ਫਿਰ, ਤੂੰ ਵੀ ਆ ਜਾ ਵਿੱਚੇ। ਇਹ ਫਿਰ ਹੱਸੇ।